ਨਾਲ ਪਾਕਿਸਤਾਨ ਦੇ ਵਿੱਚੋਂ ਗੱਡੀ ਭਰ ਕੇ ਬੁੜੀਆਂ ਦੀ ਆਈ।
ਅੱਛਾ ਜੀ।
ਉਹਦੇ ਕਿਸੇ ਦੇ ਤਾਂ ਦੁੱਧੀ ਵੱਢੀ, ਕਿਸੇ ਦੀ ਜੀਭ ਵੱਢੀ, ਇਸ ਤਰ੍ਹਾਂ ਕਰਕੇ ਨਹੀਂ ਗਿਆ।
ਜਿਹੜਾ ਕੇ
ਫਿਰ ਉਹਨਾਂ ਨਾਲ ਬਹੁਤ ਬੁਰੇ ਜ਼ੁਲਮ ਸੰਸਾਰ ਨੇ ਆਪਣੀ ਨੇ ਵੀ ਕੀਤੀ। ਸੁਨੱਖੀ ਲੜਕੀ ਕੈਂਪਾਂ ਦੇ ਵਿੱਚੋਂ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਸਭ ਨੇ ਜਾਣੇ ਜਿੰਨੇ ਵੀ ਸੀਗੇ ਲੋਕਾਂ ਨੇ ਆਪੋ ਆਪਣੇ ਘਰ ਵਸਾਏ।
ਹੂੰ। ਉਸ ਟਾਈਮ ਮਤਲਬ ਕਿ ਜਿਹੜੀਆਂ ਸੋਹਣੀਆਂ ਕੁੜੀਆਂ ਸੀ ਉਹਨਾਂ ਨੂੰ ਵੀ ਚੱਕਦੇ ਸੀਗੇ ਲੋਕ।
ਹਾਂ ਜੀ, ਚੱਕ ਕੇ ਆਪੋ ਆਪਣੇ ਘਰੇ ਲੈ ਜਾਂਦੇ,
ਕਹਿਣ ਤੋਂ ਭਾਵ ਉਸ ਟਾਈਮ ਮਜਬੂਰੀ ਦਾ ਫਾਇਦਾ ਉਠਾਇਆ ਗਿਆ ਉਸ ਟਾਈਮ।
ਵਿਆਹੇ ਗਏ ਕਿਰਾਏ। ਸਾਡੇ ਖੂਨ ਵੀ ਬਦਲ ਗਏ, ਸਾਡੇ ਅਸਲੇ ਵੀ ਬਦਲ ਗਏ, ਸਾਡੀਆਂ ਨਸਲਾਂ ਵੀ ਬਦਲ।
ਸਾਡੀਆਂ ਨਸਲਾਂ ਵੀ ਬਦਲ ਗਈਆਂ। ਜਿਹੜੀਆਂ ਕੁੜੀਆਂ ਸੀ ਉਹਨਾਂ ਨੂੰ ਚੱਕ ਕੇ ਲੋਕਾਂ ਨੇ ਜ਼ਬਰਦਸਤੀ ਵਿਆਹ ਕਰਵਾ ਲਿਆ।
ਬਸ ਵਿਆਹ ਕਰਵਾ ਲਿਆ ਆਪਦੇ ਘਰੇ। ਬੰਦੇ ਦਾ ਗਲ ਅੱਡ, ਧੜ ਅੱਡ, ਲੱਕ ਅੱਡ, ਵੱਢ ਕੇ ਸਿੱਟ ਜਾਂਦੇ ਸੀ ਜਿਹੜਾ ਕੁਛ ਹੁੰਦਾ ਸੀ ਕੋਲੇ।
ਅੱਛਾ।
ਲੁੱਟ ਕੇ ਵੀ ਲੈ ਜਾਂਦੇ ਸੀ ਤੇ ਧੀ ਭੈਣ ਸੋਹਣੀ ਕੱਢ ਕੇ ਵੀ ਖਿੱਚ ਕੇ ਲੈ ਦਾ ਮੇਲ ਹੋ ਗਿਆ।
ਅੱਛਾ। ਹੂੰ
ਮਾਂ ਪਿਓ ਕਿਤੇ ਹੀ ਰਹਿ ਜਾਂਦਾ, ਭੈਣ ਭਾਈ ਕਿਤੇ ਹੀ ਰਹਿ ਜਾਂਦਾ। ਹੁਣ ਜਦੋਂ ਜਦੋਂ ਮੁੰਡੇ ਕੁੜੀ ਦਾ ਮੇਲ ਹੋ ਗਿਆ, ਬਸ ਉੱਥੇ ਹੀ ਫਰਾਰ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹੋਇਆ ਤੁਹਾਡੇ ਵਾਸਤੇ ਅੱਜ ਆਪਾਂ ਇੱਕ ਨਵੀਂ ਵੀਡੀਓ। ਦੋਸਤੋ, ਗੱਲ ਕਰਾਂਗੇ ਆਪਾਂ ਉੱਨੀ ਸੌ ਸੰਤਾਲੀ ਵੇਲੇ ਦੀ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ ਜਿਹਦੇ ਵਿੱਚ ਆਪਾਂ ਖੇਮ ਵੈਦ ਜੀ ਨਾਲ ਚਰਚਾ ਕੀਤੀ ਸੀਗੀ ਉੱਨੀ ਸੌ ਸੰਤਾਲੀ ਵੇਲੇ ਵੀ ਉਹਨਾਂ ਦੇ ਨਾਲ ਉਸ ਟਾਈਮ ਕੀ ਕੀ ਵਾਪਰਦਾ ਸੀ। ਉਸੇ ਵਿਸ਼ੇ ਦੇ ਉੱਤੇ ਆਪਾਂ ਅੱਜ ਦੂਜੀ ਵੀਡੀਓ ਲੈ ਕੇ ਆਏ ਹਾਂ ਅਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ ਹਾਂ, ਠੀਕ ਠਾਕ।
ਵੈਦ ਜੀ, ਜਿਹੜੀ ਆਪਾਂ ਨਾ ਪਿਛਲੀ ਵੀਡੀਓ ਕੀਤੀ ਸੀ ਉਹਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਕਾਫੀ ਸਵਾਲ ਕੀਤੇ ਸੀਗੇ ਸੰਨ ਸੰਤਾਲੀ ਬਾਰੇ, ਅਤੇ ਅੱਜ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਵੀ ਜਦੋਂ ਸੰਨ ਸੰਤਾਲੀ ਵੇਲੇ ਜਿਹੜੇ ਮਾੜੇ ਹਾਲਾਤ ਸੀਗੇ, ਉਸ ਟਾਈਮ ਮਾੜੇ ਲੋਕ ਸੀਗੇ, ਵੀ ਉਹਨਾਂ ਦਾ ਕੀ ਵਿਹਾਰ ਰਿਹਾ ਉਸ ਟਾਈਮ, ਉਹ ਲੋਕਾਂ 'ਤੇ ਕਿੰਨਾ ਕੁ ਜ਼ੁਲਮ ਕਰਦੇ ਸੀ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜ਼ਰੂਰ ਦੱਸਿਓ।
ਜੀ ਜੀ ਜੀ। ਪਹਿਲ ਪ੍ਰਿਥਮੇ ਤਾਂ ਇਹ ਸੰਨ ਸੰਤਾਲੀ ਵੇਲੇ
ਹੂੰ।
ਆਪਣੇ ਨਾਲ ਪਾਕਿਸਤਾਨ ਦੇ ਵਿੱਚੋਂ ਗੱਡੀ ਭਰ ਕੇ ਬੁੜੀਆਂ ਦੀ ਆਈ।
ਅੱਛਾ ਜੀ।
ਉਹਦੇ ਕਿਸੇ ਦੇ ਤਾਂ ਦੁੱਧੀ ਵੱਢੀ, ਕਿਸੇ ਦੀ ਜੀਭ ਵੱਢੀ, ਇਸ ਤਰ੍ਹਾਂ ਕਰਕੇ ਪਟਿਆਲੇ ਵਾਲੇ ਭੁਪਿੰਦਰ ਸਿੰਘ ਕੋਲੇ ਪਹੁੰਚ ਗਈ ਪਟਿਆਲੇ।
ਅੱਛਾ ਜੀ।
ਉਹਨਾਂ ਨੇ ਉਹ ਹਾਲਤ ਦੇਖ ਕੇ ਫੇਰ ਐਸੀ ਗੱਲ, ਐਸਾ ਹੁਕਮ ਦਿੱਤਾ ਵੀ ਜਿਹੜਾ ਤਾਂ ਦੇਖੋ ਬਾਗਿਆ ਜਿਨ੍ਹਾਂ ਨੇ ਗੁਰੂਆਂ 'ਤੇ ਮਾਰਿਆ ਤੀ ਹਾ ਦਾ ਨਾਰਾ ਇੱਥੇ ਕੋ ਮਲੇਰਕੋਟਲੇ, ਉਹਦਾ ਤਾਂ ਵਿਗੜਿਆ ਨਹੀਂ ਕੱਖ।
ਹਾਂਜੀ। ਜੀ।
ਜਿਹੜਾ ਨਹੀਂ ਗਿਆ ਫਿਰ ਉਹਨਾਂ ਨਾਲ ਬਹੁਤ ਬੁਰੇ ਜ਼ੁਲਮ ਸੰਸਾਰ ਨੇ ਆਪਣੀ ਨੇ ਵੀ ਕੀਤੇ।
ਹੂੰ।
ਉਹ ਕੀ ਕੀਤੇ, ਸੁਨੱਖੀ ਲੜਕੀ ਕੈਂਪਾਂ ਦੇ ਵਿੱਚੋਂ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਸਭ ਨੇ ਜਾਣੀ ਜਿੰਨੇ ਵੀ ਸੀਗੇ ਲੋਕਾਂ ਨੇ ਆਪੋ ਆਪਣੇ ਘਰ ਵਸਾਏ।
ਹੂੰ ਓਕੇ।
ਹਾਂਜੀ।
ਉਸ ਟਾਈਮ ਮਤਲਬ ਕਿ ਜਿਹੜੀਆਂ ਸੋਹਣੀਆਂ ਕੁੜੀਆਂ ਸੀ ਉਹਨਾਂ ਨੂੰ ਵੀ ਚੱਕਦੇ ਸੀਗੇ ਲੋਕ?
ਹਾਂ ਜੀ, ਚੱਕ ਕੇ ਆਪੋ ਆਪਣੇ ਘਰੇ ਲੈ ਜਾਂਦੇ ਸੀ।
ਅੱਛਾ ਅੱਛਾ।
ਹੋਰ ਇੰਨਾ ਜ਼ੁਲਮ ਕਿਸੇ ਬਿਰਾਦਰੀ ਨੇ ਨਹੀਂ ਕੀਤਾ ਸੀਗਾ।
ਓਕੇ। ਮਤਲਬ ਕਹਿਣ ਦਾ ਭਾਵ ਉਸ ਟਾਈਮ ਮਜਬੂਰੀ ਦਾ ਫਾਇਦਾ ਉਠਾਇਆ ਗਿਆ।
ਮਜਬੂਰੀ ਦਾ ਫਾਇਦਾ ਇਹਨਾਂ ਲੋਕਾਂ ਨੇ ਉਠਾਇਆ, ਆਪੋ ਆਪਣੇ ਜਿਹੜਾ ਛੜਾ ਤੀ ਰਿਹਾ ਹੀ ਕੋਈ।
ਅੱਛਾ, ਮਤਲਬ ਕਿ ਸਾਰੇ ਵਿਆਹੇ ਗਏ ਉਸ ਟਾਈਮ।
ਵਿਆਹੇ ਗਏ ਕਿਰਾ ਉਸ ਟਾਈਮ।
ਠੀਕ ਹੈ।
ਜਿਹੜਾ ਮਤਲਬ ਸਾਡੇ ਦੁਨੀਆ ਦੀ ਪਿਛਲੀ ਅਸਲੀ ਇੱਜ਼ਤ ਸੀ ਜਾਂ ਅਸਲਾ ਸੀਗਾ, ਉਹ ਅਸਲਾ ਸਾਡਾ ਉਹ ਸੰਨ ਸੰਤਾਲੀ ਵੇਲੇ ਅਦਲਾ ਬਦਲੀ ਸਾਡੇ ਖੂਨ ਵੀ ਬਦਲ ਗਏ, ਸਾਡੇ ਅਸਲੇ ਵੀ ਬਦਲ ਗਏ, ਸਾਡੀਆਂ ਨਸਲਾਂ ਵੀ ਬਦਲ ਗਈਆਂ।
ਹੂੰ ਜੀ। ਸਾਡੀਆਂ ਨਸਲਾਂ ਵੀ ਬਦਲ ਗਈਆਂ। ਠੀਕ ਹੈ।
ਇਹ ਚੀਜ਼ਾਂ ਸਾਡੀਆਂ ਉਦੋਂ ਦੀਆਂ ਬਦਲੀਆਂ ਹੋਈਆਂ, ਖਬਰੇ ਕਿਹੜੇ ਸਮੇਂ 'ਚ ਮਾਲਕ ਸੈੱਟ ਕਰੂ।
ਹੂੰ ਓਕੇ।
ਹਾਂ,
ਮਤਲਬ ਕਹਿਣ ਦਾ ਭਾਵ ਕੀ ਸੀ ਵੀ ਉਸ ਟਾਈਮ ਜਿਹੜੀਆਂ ਕੁੜੀਆਂ ਸੀ ਉਹਨਾਂ ਨੂੰ ਚੱਕ ਕੇ ਲੋਕਾਂ ਨੇ ਜ਼ਬਰਦਸਤੀ ਵਿਆਹ ਕਰਵਾ ਲਿਆ।
ਬਸ ਵਿਆਹ ਕਰਵਾ ਲਿਆ, ਆਪਦੇ ਘਰੇ ਲੈ ਗਏ।
ਓਕੇ।
ਕਿਸੇ ਨੇ ਆਨੰਦ ਕਰਾ ਲਏ, ਕਿਸੇ ਨੇ ਨਾ ਕਰਾ ਲਏ, ਕੁਛ ਵੀ ਕਰਾ ਲਿਆ।
ਓਕੇ।
ਹਾਂਜੀ।
ਤੁਹਾਡੇ ਨਾਲ ਉਸ ਟਾਈਮ ਕੋਈ ਐਸੀ ਘਟਨਾ ਵਾਪਰੀ ਹੋਵੇ ਜਿਹੜੀ ਕਿ ਤੁਹਾਨੂੰ ਕੋਈ ਯਾਦ ਹੋਵੇ?
ਯਾਦ ਤਾਂ ਸਾਡੇ ਇਹੀ ਸੀਗਾ, ਅਸੀਂ ਕਿਉਂ ਚੌਦ੍ਹਵੇਂ ਸਾਲ ਸੀਗੇ, ਮਾਲ ਮੂਲ ਚਾਰਦੇ ਸੀ ਅਸੀਂ, ਚਾਰ ਦਿਨ ਵਾਸਤੇ ਮਾਲ ਚਾਰਨ ਨੂੰ ਵੀ ਬੰਦ ਹੋ ਗਏ।
ਹੂੰ। ਅੱਛਾ।
ਐ ਇੱਕ ਦਿਨ ਆਪਣੇ ਲਵੇ ਹੀ ਗਏ ਅਸੀਂ, ਇੱਕ ਬੰਦੇ ਦਾ ਗਲ ਅੱਡ, ਧੜ ਅੱਡ, ਲੱਕ ਅੱਡ, ਇਸ ਲੋਟ ਦੀਆਂ ਬਾਪਣਾ ਅਸੀਂ ਉਹ ਬੁਰੇ ਹਾਲਤ ਦੇਖ ਕੇ ਲੋਕਾਂ ਦੇ ਜਾਣੀ ਫੇਰ ਉਦੋਂ ਮੁੜ ਕੇ ਸਾਨੂੰ ਘਰਦਿਆਂ ਨੇ ਜਾਣ ਨਹੀਂ ਦਿੱਤਾ।
ਹੂੰ। ਅੱਛਾ। ਅੱਛਾ, ਮਤਲਬ ਕਿ ਬੰਦਿਆਂ ਨੂੰ ਉਸ ਟਾਈਮ ਵੱਢ ਕੇ ਸੁੱਟ ਜਾਂਦੇ ਸੀ।
ਵੱਢ ਵੱਢਦੇ ਵੱਢ ਕੇ ਸਿੱਟ ਜਾਂਦੇ ਸੀ, ਜਿਹੜਾ ਕੁਛ ਹੁੰਦਾ ਸੀ ਕੋਲੇ ਖੋਹ ਕੇ ਲੈ ਜਾਂਦੇ।
ਅੱਛਾ, ਡਰ ਪੈਦਾ ਹੋਇਆ ਹੋਇਆ ਸੀ ਕਿ ਲੁਟੇਰੇ ਲੋਕ ਸੀਗੇ ਜਿਹੜੇ।
ਲਟੇਰੇ, ਉਹ ਉਹ ਲਟੇਰੇ ਲੋਕ ਸੀਗੇ, ਉਹਨਾਂ ਨੂੰ ਡਰ ਕੋਈ ਨਹੀਂ ਸੀ,
ਅੱਛਾ, ਉਹ ਲੁਟੇਰੇ ਵੀ ਮਤਲਬ ਕਿ ਉਸ ਟਾਈਮ ਦਾ ਫਾਇਦਾ ਉਠਾ ਰਹੇ ਸੀਗੇ ਵੀ ਜਦੋਂ ਮਾੜਾ ਟਾਈਮ ਸੀ ਲੋਕ ਡਰਦੇ ਸੀਗੇ ਤੇ ਡਰਦੇ ਘਰਾਂ ਚੋਂ ਨਹੀਂ ਨਿਕਲਦੇ ਸੀ।
ਆਪ ਦਾ ਫਾਇਦਾ ਉਠਾ ਗਏ। ਹਾਂਜੀ, ਉਹ ਘਰਾਂ 'ਚ ਵੜ ਕੇ ਲੁੱਟ ਕੇ ਵੀ ਲੈ ਜਾਂਦੇ ਸੀ ਅਤੇ ਧੀ ਭੈਣ ਸੋਹਣੀ ਕੱਢ ਕੇ ਵੀ ਖਿੱਚ ਕੇ ਲੈ ਜਾਂਦੇ ਸੀ ਜ਼ਬਰਦਸਤੀ।
ਅੱਛਾ। ਓਕੇ।
ਹਾਂਜੀ।
ਉਸ ਟਾਈਮ ਜਿਹੜੇ ਪਰਿਵਾਰ ਦੇ ਰਿਲੇਸ਼ਨ ਹੁੰਦੇ ਸੀਗੇ, ਲੋਕ ਆਪਸ ਦੇ ਵਿੱਚ ਨਾ ਇੱਕ ਵੱਖਰਾ ਉਹਨਾਂ ਦਾ ਪਿਆਰ ਹੁੰਦਾ ਸੀਗਾ, ਅਤੇ ਜਦੋਂ ਸੰਤਾਲੀ ਦੀ ਵੰਡ ਹੋਈ ਆ ਉਸ ਤੋਂ ਬਾਅਦ ਉਹਦੇ 'ਤੇ ਕਿੰਨਾ ਕੁ ਅਸਰ ਪਿਆ ਤੁਹਾਡੇ ਮੁਤਾਬਕ? ਕਿਉਂਕਿ ਤੁਸੀਂ ਉਸ ਚੀਜ਼ ਨੂੰ ਦੇਖਿਆ ਗਾ, ਉਸ ਟਾਈਮ ਫੇਸ ਕੀਤਾ ਗਾ। ਉਸ ਟਾਈਮ ਤੁਹਾਡੀ ਉਮਰ ਵੀ ਚੌਦਾਂ ਸਾਲ ਸੀ। ਚੌਦਾਂ ਸਾਲ 'ਚ ਕਾਫੀ ਵਧੀਆ ਮਤਲਬ ਕਿ ਬੱਚੇ ਨੂੰ ਸਮਝ ਹੁੰਦੀ ਆ ਜੇਕਰ ਦੇਖਿਆ ਜਾਵੇ, ਪਰ ਉਸ ਟਾਈਮ ਦੇ ਲੋਕ ਕਿਹੋ ਜਿਹੇ ਸੀਗੇ ਅਤੇ ਉਹਨਾਂ ਦੇ ਵਿੱਚ ਬਾਅਦ ਦੇ ਵਿੱਚ ਜਿਹੜੀ ਦਰਾਰ ਪਈ ਉਹ ਕਦੋਂ ਪੈਣੀ ਸ਼ੁਰੂ ਹੋ ਗਈ ਸੀਗੀ?
ਉਹ ਇਹ ਸੰਨ ਸੰਤਾਲੀ ਦੇ ਸਮੇਂ ਤੋਂ ਹੀ ਪੈਂਦੀ ਪੈਂਦੀ ਜਾਣੀ ਕਈ ਸਾਲ ਬਾਅਦ ਤੱਕ ਤਾਂ ਫਿਰ ਬਹੁਤ ਜ਼ਿਆਦਾ ਪਈ।
ਹੂੰ। ਹੂੰ। ਅੱਛਾ।
ਹਾਂਜੀ।
ਮਤਲਬ ਕਹਿਣ ਦਾ ਭਾਵ ਕਿ ਉਹ ਉਸ ਟਾਈਮ ਹਾਲਾਤ ਵਧੀਆ ਸੀਗੇ।
ਉਹ ਪਹਿਲਾਂ ਵਧੀਆ ਸੀ,
ਅੱਛਾ, ਇਕੱਠੇ ਰਹਿੰਦੇ ਸੀ ਪਰਿਵਾਰ।
ਇਕੱਠੇ ਰਹਿੰਦੇ ਸੀ, ਚਾਰ ਪਾਲੀਆਂ ਨੇ ਕੰਮ, ਬਾਹਰ ਮਾਲ ਪਸ਼ੂ ਲੈ ਕੇ ਜਾਣਾ ਤਾਂ ਵੀ ਇਕੱਠੇ ਜਾਣਾ।
ਹੂੰ।
ਮਗਰੋਂ ਫਿਰ ਮਤਲਬ ਪ੍ਰਵਾਸ ਜਾ ਰਹਿ ਕੇ ਕੋਈ ਅੱਡ ਨਿਖੜ ਗਿਆ, ਕੋਈ ਕਿਸੇ ਲੜਕੀ ਨੂੰ ਲੈ ਕੇ ਨਿਕਲ ਗਿਆ, ਕੋਈ ਕਿਵੇਂ ਕੋਈ ਕਿਵੇਂ, ਫੇਰ ਪਰ ਉਹ ਵੀ ਇਕੱਠੇ ਰਹਿਣ ਲੱਗੇ, ਉਹ ਵੀ ਨਿਕਲ ਜਾਂਦੇ ਸੀ।
ਨਹੀਂ, ਜਿਹੜਾ ਲੜਕੀਆਂ ਨੂੰ ਲੈ ਕੇ ਨਿਕਲ ਗਏ, ਜਾਂ ਆਪਾਂ ਕਹਿ ਲਈਏ ਅੱਜ ਦੇ ਸਮੇਂ ਦੇ ਵਿੱਚ ਵੀ ਜੇ ਦੇਖਿਆ ਜਾਂਦਾ ਵੀ ਇਸ ਟਾਈਮ ਵੀ ਇਹ ਥੋੜ੍ਹੇ ਹਾਲਾਤ ਹੋ ਚੁੱਕੇ ਨੇ ਪੰਜਾਬ ਦੇ ਵਿੱਚ ਵੀ ਲੋਕ ਭਜਾ ਕੇ ਵਿਆਹ ਕਰਾਉਂਦੇ ਨੇ ਕੁੜੀ ਨੂੰ, ਹੈ ਨਾ।
ਹਾਂ, ਇਹ
ਵੀ ਉਸ ਟਾਈਮ ਵੀ ਇਹ ਘਟਨਾ ਵਾਪਰੀ ਸੀ, ਪਰ ਮੇਰੇ ਹਿਸਾਬ ਨਾਲ ਜਿਹੜੀ ਉਸ ਟਾਈਮ ਘਟਨਾ ਵਾਪਰੀ ਸੀ ਵੀ ਉਹ ਇੱਕ ਮਜਬੂਰੀ ਸੀਗੀ।
ਉਦੋਂ ਤਾਂ ਮਜਬੂਰੀ ਸੀ, ਹੁਣ ਲੋਕਾਂ ਦੀ ਲਹਿਰ ਹੋ ਗਈ।
ਓਕੇ, ਵੀ ਹੁਣ ਤਾਂ ਇੱਕ ਦੂਜੇ ਨੂੰ ਦੇਖ ਕੇ, ਹੈ ਨਾ, ਕੋਈ ਮਜਬੂਰੀ ਨਹੀਂ ਹੈਗੀ।
ਦੇਖ ਕੇ ਹੀ ਬਸ ਜਦੋਂ ਦੋ ਜਣਿਆਂ ਦਾ ਮੇਲ ਹੋ ਗਿਆ, ਮਾਂ ਪਿਓ ਕਿਤੇ ਹੀ ਰਹਿ ਜਾਂਦਾ, ਭੈਣ ਭਾਈ ਕਿਤੇ ਹੀ ਰਹਿ ਜਾਂਦਾ।
ਹੂੰ
ਹੁਣ ਜਦੋਂ ਜਦੋਂ ਮੁੰਡੇ ਕੁੜੀ ਦਾ ਮੇਲ ਹੋ ਗਿਆ, ਬਸ ਉੱਥੋਂ ਹੀ ਫਰਾਰ ਨੇ।
ਹੂੰ। ਠੀਕ ਹੈ, ਮਤਲਬ ਕਿ ਉਸ ਟਾਈਮ ਤਾਂ ਮਜਬੂਰੀ ਸਮਝ ਸਕਦੇ ਆਪਾਂ ਉਹਨੂੰ, ਆਪਾਂ ਹਾਂ ਧੱਕੇਸ਼ਾਹੀ ਨਾਲ ਕਹਿ ਲਓ, ਪਰ ਅੱਜ ਦੇ ਟਾਈਮ 'ਚ ਕੋਈ ਧੱਕੇਸ਼ਾਹੀ ਨਹੀਂ, ਅੱਜ ਤਾਂ ਲੋਕ ਖੁਦ ਮਤਲਬ ਕਿ ਆਪਣਾ।
ਉਹ ਉਦੋਂ ਮਜਬੂਰੀ ਸੀ। ਹਾਂ ਹਾਂ, ਨਾ ਨਾ ਨਾ, ਹੁਣ ਤਾਂ ਇਹ ਰਿਵਾਜ ਨੇ ਗੱਲ, ਬਸ ਕਿਸੇ ਪਿਓ ਨੂੰ ਨਹੀਂ ਪੁੱਛਦੀ ਲੜਕੀ, ਕਿਸੇ ਭਾਈ ਨੂੰ ਨਹੀਂ ਪੁੱਛਦੀ।
ਹੂੰ ਹੂੰ।
ਮੁੰਡੇ ਨਾਲ ਗੱਲ ਹੋ ਗਈ, ਉਹਦੀ ਲਿਜਾ ਕੇ ਬਿਆਨ ਕਰ ਲੈਂਦੀ, ਚੱਲ ਬਈ ਮੈਂ ਤੇਰੀ ਹਾਂ, ਜਿੱਥੇ ਕੋਈ ਸਾਲਾ ਹਟਾ ਨਹੀਂ ਸਕਦਾ।
ਸਹੀ ਗੱਲ ਹੈ ਜੀ, ਅੱਜ ਦਾ ਜਿਹੜਾ ਟਾਈਮ ਆ ਬਹੁਤ ਮਾੜਾ ਆ ਚੁੱਕਿਆ ਹੈਗਾ।
ਹਾਂ ਹਾਂ।
ਸੋ ਦੋਸਤੋ, ਇਹ ਸੀਗੇ ਖੇਮ ਵੈਦ ਜੀ ਸਾਡੇ ਨਾਲ, ਅਤੇ ਤੁਸੀਂ ਵੀ ਸਾਨੂੰ ਇਸ ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਉਹ ਵੀ ਦੱਸਿਓ, ਜੇਕਰ ਸਾਡੇ ਤੋਂ ਕੋਈ ਗਲਤੀ ਹੋਈ ਇਸ ਵੀਡੀਓ ਦੇ ਵਿੱਚ ਤਾਂ ਸਾਨੂੰ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਹੋਰ ਵੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਹਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।